ਸਤਿ ਸ਼੍ਰੀ ਅਕਾਲ ਵਿਦਿਆਰਥੀਓ, ਅੱਜ ਅਸੀਂ ਮਿਸ਼ਨ ਸਮਰੱਥ ਦੇ ਤਹਿਤ ਇੱਕ ਨਵੀਂ ਕਹਾਣੀ ਕਰਨ ਜਾ ਰਹੇ ਹਾਂ, ਜਿਸ ਦਾ ਨਾਮ ਹੈ ਬਲੈਕ ਬੋਰਡ ਤੇ ਡਸਟਰ। ਇਸ ਕਹਾਣੀ ਦੇ ਸਾਰੇ ਪਾਤਰ ਵਿਦਿਆਰਥੀ ਹੀ ਹਨ, ਜੋ ਕਿ ਰੋਲ ਪਲੇ ਕਰਕੇ ਇਸ ਕਹਾਣੀ ਨੂੰ ਨਾਟਕੀ ਅੰਸ਼ ਪ੍ਰਦਾਨ ਕਰਨਗੇ। ਇੱਕ ਹਨੇਰੇ ਕਮਰੇ ਵਿੱਚ ਬਲੈਕ ਬੋਰਡ ਤੇ ਡਸਟਰ ਆਪਸ 'ਚ ਗੱਲਾਂ ਕਰ ਰਹੇ ਸਨ। ਡਸਟਰ ਨੇ ਬਲੈਕ ਬੋਰਡ ਨੂੰ ਕਿਹਾ,
ਮੈਨੂੰ ਲੱਗਦਾ ਹੈ ਕਿ ਅਸੀਂ ਦੋਵੇਂ ਇਸ ਹਨੇਰੇ ਕਮਰੇ ਵਿੱਚ ਸਦਾ ਲਈ ਰਹਾਂਗੇ।
ਹਾਂ ਭਾਈ, ਮੈਂ ਵੀ ਅਜਿਹਾ ਮਹਿਸੂਸ ਕਰ ਰਿਹਾ ਹਾਂ। ਮੈਨੂੰ ਡਰ ਲੱਗ ਰਿਹਾ ਹੈ ਕਿਤੇ ਇਸ ਕਮਰੇ ਦੀ ਨਮੀ ਸਾਨੂੰ ਖਾ ਜਾਵੇਗੀ।
ਨਮੀ? ਇਹ ਨਮੀ ਕੀ ਹੁੰਦੀ ਹੈ?
ਨਮੀ ਤੋਂ ਭਾਵ ਗਿੱਲਾਪਨ ਜਾਂ ਸਲਾਬ। ਇਸ ਦਾ ਮਤਲਬ ਹੈ ਬੰਦ ਕਮਰੇ ਵਿੱਚ ਹਵਾ ਨਾ ਹੋਵੇ ਤਾਂ ਇਸ ਵਿੱਚ ਅਕਸਰ ਸਲਾਬ ਪੈਦਾ ਹੋ ਜਾਂਦੀ ਹੈ।
ਡਸਟਰ ਨੇ ਸ਼ਿਕਾਇਤ ਕੀਤੀ,
ਹਾਂ ਦੋਸਤ, ਉਹ ਤੈਨੂੰ ਪੇਂਟ ਕਰਦੇ ਸਨ ਤੇ ਮੈਂ ਤੈਨੂੰ ਸਾਫ਼ ਕਰਦਾ ਸੀ। ਅਸੀਂ ਪਹਿਲੇ ਬਹੁਤ ਕੁਝ ਕਰਦੇ ਸਾਂ ਜਦੋਂ ਇਹ ਡਿਜੀਟਲ ਬੋਰਡ ਨਹੀਂ ਸੀ।
ਤੁਸੀਂ 16 ਆਨੇ ਸਹੀ ਹੋ, ਭਾਵ ਸੱਚ ਕਹਿ ਰਹੇ ਹੋ।
ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ।
ਉੱਪਰਲੇ ਕਮਰੇ ਵਿੱਚ ਅਧਿਆਪਕ ਵਿਦਿਆਰਥੀਆਂ ਨੂੰ ਪੜ੍ਹਾ ਰਹੇ ਸਨ ਅਤੇ ਵਿਦਿਆਰਥੀਆਂ ਨੂੰ ਪੜ੍ਹਾਉਣ ਸਮੇਂ ਅਧਿਆਪਕ ਡਿਜੀਟਲ ਬੋਰਡ ਦੀ ਵਰਤੋਂ ਕਰ ਰਹੇ ਸਨ। ਅਚਾਨਕ ਵਰਤੋਂ ਕਰਦਿਆਂ ਬੱਤੀ ਚਲੀ ਗਈ।
ਮੈਡਮ ਜੀ, ਬੱਤੀ ਚਲੀ ਗਈ ਹੈ।
ਮੈਡਮ ਜੀ, ਹੁਣ ਆਪਾਂ ਕੰਮ ਕਿਵੇਂ ਕਰਾਂਗੇ?
ਮੈਮ ਜੀ, ਸਾਡੇ ਸਟੋਰ ਵਿੱਚ ਪੁਰਾਣਾ ਬਲੈਕ ਬੋਰਡ ਡਸਟਰ ਪਿਆ ਹੈ, ਅਸੀਂ ਉਸ ਤੋਂ ਕੰਮ ਕਰ ਸਕਦੇ ਹਾਂ।
ਫਿਰ ਅਧਿਆਪਕ ਨੇ ਸਟੋਰ ਦਾ ਕਮਰਾ ਖੋਲ੍ਹਿਆ।
ਤੁਸੀਂ ਦੋਵੇਂ ਇੱਥੇ ਉਦਾਸ ਬੈਠੇ ਹੋ, ਚਲੋ ਅਸੀਂ ਜਮਾਤ ਵਿੱਚ ਚੱਲੀਏ।
ਬਲੈਕ ਬੋਰਡ ਤੇ ਡਸਟਰ ਨੇ ਖੁੱਲ੍ਹੀ ਹਵਾ ਵਿੱਚ ਸਾਹ ਲਿਆ ਤੇ ਜਮਾਤ ਵਿੱਚ ਚਲੇ ਗਏ।
ਪੁਰਾਣਾ ਸੋਨਾ ਹਮੇਸ਼ਾ ਸ਼ੁੱਧ ਹੁੰਦਾ ਹੈ।
ਇਸ ਲਈ ਤਾਂ ਕਿਹਾ ਜਾਂਦਾ ਹੈ, ਨਵਾਂ ਨੌ ਦਿਨ ਤੇ ਪੁਰਾਣਾ 100 ਦਿਨ।
ਧੰਨਵਾਦ।
ਆਓ ਹੁਣ ਅਸੀਂ ਤੁਹਾਨੂੰ ਬਲੈਕ ਬੋਰਡ ਤੇ ਡਸਟਰ ਕਹਾਣੀ ਦੇ ਵੱਖ-ਵੱਖ ਪਾਤਰਾਂ ਦੇ ਨਾਲ ਮਿਲਾਉਂਦੇ ਹਾਂ। ਹਾਂਜੀ, ਸਭ ਤੋਂ ਪਹਿਲਾਂ ਅਸੀਂ ਬਲੈਕ ਬੋਰਡ ਬਾਰੇ ਜਾਣਾਂਗੇ।
ਮੇਰਾ ਨਾਮ ਸਿਮਰਨ ਕੌਰ ਹੈ। ਮੈਂ ਸੱਤਵੀਂ ਜਮਾਤ ਦੀ ਵਿਦਿਆਰਥਣ ਹਾਂ। ਮੈਂ ਸੱਤਵੀਂ ਜਮਾਤ ਦੀ ਵਿਦਿਆਰਥਣ ਹਾਂ। ਮੈਂ ਸਰਕਾਰੀ ਹਾਈ ਸਕੂਲ ਭਗਤਾਂ ਵਾਲੇ ਅੰਮ੍ਰਿਤਸਰ ਵਿਖੇ ਪੜ੍ਹਦੀ ਹਾਂ।
ਹਾਂਜੀ, ਹੁਣ ਅਸੀਂ ਡਸਟਰ ਨੂੰ ਮਿਲਾਂਗੇ।
ਮੇਰਾ ਨਾਮ ਸੋਨੂ ਹੈ, ਮੈਂ ਸੱਤਵੀਂ ਜਮਾਤ ਦੀ ਵਿਦਿਆਰਥਣ ਹਾਂ।
ਹੁਣ ਅਸੀਂ ਡਿਜੀਟਲ ਬੋਰਡ ਨਾਲ ਗੱਲ ਕਰਾਂਗੇ।
ਮੇਰਾ ਨਾਮ ਸਾਦੀਆ ਖਾਨ ਹੈ ਔਰ ਮੈਂ ਸੱਤਵੀਂ ਕਲਾਸ ਦੀ ਵਿਦਿਆਰਥਣ ਹਾਂ।
ਹੁਣ ਅਸੀਂ ਇਸ ਕਹਾਣੀ ਦੇ ਅਧਿਆਪਕ ਨੂੰ ਮਿਲਾਂਗੇ।
ਮੇਰਾ ਨਾਮ ਪ੍ਰਿਯੰਕਾ ਹੈ, ਮੈਂ ਸੱਤਵੀਂ ਜਮਾਤ ਦੀ ਵਿਦਿਆਰਥਣ ਹਾਂ।
ਆਸ ਹੈ ਕਿ ਤੁਹਾਨੂੰ ਸਾਡੀ ਫਿਲਮਾਈ ਹੋਈ ਕਹਾਣੀ ਪਸੰਦ ਆਏਗੀ। ਧੰਨਵਾਦ ਜੀ।